ਕੁਝ ਦਿਨ ਪਹਿਲਾਂ ਵੈਸਟਰਨ ਡਿਸਟਰਬੈਂਸ ਦੇ ਚੱਲਦੇ ਹੋਈ ਬਾਰਿਸ਼, ਤੂਫਾਨ, ਹਨੇਰੀ ਔਰ ਤੇਜ਼ ਹਵਾਵਾਂ ਨੇ ਪੰਜਾਬ ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਲਿਆਂਦੀ ਸੀ। ਤਾਪਮਾਨ ਜਿਹੜਾ ਡਿੱਗਿਆ ਸੀ, ਜਿਸ ਤੋਂ ਬਾਅਦ ਹੁਣ ਫੇਰ ਇੱਕ ਵਾਰ ਗਰਮੀ ਜਿਹੜੀ ਹੁੰਦੀ ਨਜ਼ਰ ਆ ਰਹੀ ਹੈ ਔਰ ਮੌਸਮ ਵਿਭਾਗ ਵੱਲੋਂ ਦਿੱਤੀ ਜਾਣਕਾਰੀ ਦੇ ਮੁਤਾਬਕ ਆਉਣ ਵਾਲੇ ਕੁਝ ਦਿਨਾਂ ਦੇ ਲਈ ਯੈਲੋ ਅਲਰਟ ਵੀ ਜਾਰੀ ਹੋਇਆ। ਲਗਭਗ ਛੇ ਦੇ ਕਰੀਬ ਅਜਿਹੇ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੈ। ਹੀਟ ਵੇਵਸ ਵੀ ਚੱਲਣਗੀਆਂ, ਗਰਮੀ ਵਧੇਗੀ। ਔਰ ਜੇ ਗੱਲ ਬੀਤੇ ਦਿਨ ਦੀ ਤਾਪਮਾਨ ਦੀ ਕੀਤੀ ਜਾਵੇ ਤਾਂ ਬੀਤੇ ਦਿਨ ਦਾ ਜਿਹੜਾ ਤਾਪਮਾਨ ਹੈ ਸਧਾਰਨ ਨਾਲੋਂ ਤਿੰਨ ਡਿਗਰੀ ਵੱਧ ਨੋਟ ਕੀਤਾ ਗਿਆ। ਸੋ ਗਰਮੀ ਇੱਕ ਵਾਰ ਫਿਰ ਆਪਣਾ ਪ੍ਰਕੋਪ ਵਿਖਾਉਂਦੀ ਨਜ਼ਰ ਆ ਰਹੀ ਹੈ। ਸੋ ਮੌਸਮ ਵਿਭਾਗ ਵੱਲੋਂ ਦਿੱਤੀ ਜਾਣਕਾਰੀ ਦੇ ਮੁਤਾਬਕ ਕਿ ਇਹ ਜਿਹੜੀ ਗਰਮੀ ਹੈ ਮੌਨਸੂਨ ਦੀ ਆਮਦ ਤੋਂ ਪਹਿਲਾਂ ਆਖਰੀ ਦੌਰ ਦੀ ਗਰਮੀ ਹੈ ਔਰ ਮੌਨਸੂਨ ਜਿਹੜਾ ਕਿਹਾ ਜਾ ਰਿਹਾ ਕਿ ਜੁਲਾਈ ਮਹੀਨੇ ਦੇ ਮੱਧ ਦੇ ਵਿੱਚ ਪੰਜਾਬ ਦੇ ਵਿੱਚ ਦਾਖਲ ਕਰੇਗਾ। ਖਾਸ ਹਦਾਇਤਾਂ ਜਿਹੜੀਆਂ ਦਿੱਤੀਆਂ ਗਈਆਂ ਨੇ ਕਿਸਾਨ ਵੀਰਾਂ ਨੂੰ ਵੀ ਕਿ ਜੇਕਰ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਕੋਈ ਸਬਜ਼ੀ, ਕੋਈ ਫਲ ਫਰੂਟ ਬੀਜਿਆ ਆਪਣੇ ਖੇਤਾਂ ਦੇ ਵਿੱਚ ਤਾਂ ਖਾਸ ਉਹਨਾਂ ਦਾ ਧਿਆਨ ਰੱਖੋ, ਸਮੇਂ-ਸਮੇਂ ਤੇ ਹਲਕਾ ਪਾਣੀ ਦਿੰਦੇ ਰਹੋ। ਔਰ ਆਮ ਜਨਜੀਵਨ ਨੂੰ ਜਿਸ ਤਰ੍ਹਾਂ ਇਹ ਗਰਮੀ ਪ੍ਰਭਾਵਿਤ ਕਰਦੀ ਰਹੀ ਹੈ, ਉਸ ਦੇ ਨਾਲ ਡਾਕਟਰਸ ਵੀ ਇਹ ਸਲਾਹ ਦਿੰਦੇ ਨੇ ਕਿ ਵੱਧ ਤੋਂ ਵੱਧ ਪਾਣੀ ਪੀਓ ਔਰ ਆਪਣੇ ਆਪ ਨੂੰ ਤੰਦਰੁਸਤ ਰੱਖੋ।